ਇੱਥੇ ਗੁਰੂ ਰਾਮਦਾਸ ਜੀ ਹੋਣਾ ਨੇ ਇੱਥੇ ਬਾਬਾ ਭਾਈ ਸਾਲੋ ਹੋਣਾ ਦੀ ਸੇਵਾ ਲਾਈ ਸੀ। ਅਤੇ ਇੱਥੋਂ ਦੀ ਸੰਗਤਾਂ ਨੂੰ, ਇੱਥੋਂ ਦੇ ਵਾਸੀਆਂ ਨੂੰ ਕਿਹਾ ਕਿ ਤੁਸੀਂ ਭਾਵੇਂ ਪ- ਬਾਲਣ ਲੈ ਕੇ ਆਓ, ਭਾਵੇਂ ਦੋ ਪਾਥੀਆਂ ਹੀ ਲੈ ਕੇ ਆਓ, ਉਹਦੇ ਬਦਲੇ ਤੁਹਾਨੂੰ ਪੁੱਤਰ ਹਾਸਲ ਹੋਏਗਾ। ਗੁਰੂ ਰਾਮਦਾਸ ਜੀ ਉਹਨਾਂ ਨੇ ਕਿ ਕੋਈ ਕੋਈ ਗੱਲ ਨਹੀਂ, ਬਾਬਾ ਜੀ ਭੋਲੇ ਹੈਗੇ ਆ, ਜੋ ਉਹਨਾਂ ਨੇ ਕਹਿਤਾ ਉਹ ਹੀ ਟੱਲ ਹੋਏਗਾ। ਜੇ ਉਹਨਾਂ ਨੇ ਬੱਚਿਆਂ ਦਾ, ਲੜਕਿਆਂ ਦਾ ਵਰਦਾਨ ਦਿੱਤਾ ਵਾ ਤੇ ਉਹ ਬੱਚੇ ਹੀ ਹੋਣਗੇ, ਉਹਨਾਂ ਦੇ ਘਰ ਮੁੰਡੇ ਹੀ ਹੋਣਗੇ। ਤੇ ਜਿੰਨੇ ਵੀ ਸੇਵਕ ਹੈ ਜਾਂ ਇੱਥੋਂ ਦੇ ਵਾਸੀ ਆ ਜਾਂ ਦੂਰੋਂ ਦੂਰੋਂ ਜਿੰਨੇ ਵੀ ਸ਼ਰ- ਸ਼ਰਧਾਲੂ ਆਉਂਦੇ ਆ, ਉਹ ਇੱਥੋਂ ਪਾਥੀਆਂ ਦੇ ਬਦਲੇ ਪੁੱਤਰ ਹਾਸਲ ਕਰਦੇ ਆ। ਬਾਬਾ ਜੀ ਨੇ ਇਹੋ ਹੀ ਵਰ ਦਿੱਤੇ ਆ ਕਿ ਜਿਹੜੇ ਵੀ ਬੱਚੇ ਇੱਥੇ ਲੈ ਜਿਹੜੇ ਬੱਚੇ ਜੇ ਬਾਲਣ ਲੈ ਕੇ ਆਉਣਗੇ, ਪਾਥੀਆਂ ਲੈ ਕੇ ਆਉਣਗੇ, ਉਹਨਾਂ ਨੂੰ ਬੱਚੇ ਜ਼ਰੂਰ ਹੋਣਗੇ।
ਚਾਲੀ ਦਿਨ ਜਿਹੜਾ ਲਗਾਤਾਰ ਇੱਥੇ ਇਸ਼ਨਾਨ ਕਰਦਾ ਹੈ ਜਾਂ ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਪਰ ਇੱਥੇ ਜਿਹੜੀਆਂ ਪਾਥੀਆਂ ਆਉਂਦੀਆਂ ਵਾ, ਉੱਥੇ ਇਹ ਪਾਥੀਆਂ ਦੇ ਨਾਲ ਹੀ ਲੰਗਰ ਲੂੰਗਰ ਬਣਦਾ ਵਾ ਤੇ ਇੱਥੇ ਹੀ ਸੰਗਤ ਨੂੰ ਛਕਾਇਆ ਜਾਂਦਾ ਵਾ। ਤੇ ਮੈਂ ਉਸ ਤੋਂ ਬਾਅਦ ਆ ਬਾਬਾ ਜੀ ਦਾ ਲੜ ਛੱਡਿਆ ਹੀ ਨਹੀਂ। ਜੋ ਵੀ ਕੁਝ ਮੈਂ ਮੰਗਣਾ, ਬਾਬਾ ਜੀ ਮੈਨੂੰ ਤੁਰੰਤ ਦਿੰਦੇ ਆ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਇੱਥੇ ਮੰਨਤਾ ਹੀ ਇੰਨੀ ਕੁ ਹੋ ਰਹੀ ਹੈ, ਇੰਨੀ ਕੁ ਮੰਨਤਾ ਹੋ ਰਹੀ ਹੈ ਕਿ ਜੋ ਵੀ ਕੁਝ ਮੰਗੋ ਬਾਬਾ ਜੀ ਦਿੰਦੇ ਹੀ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਾਈ ਸਾਲੋ ਜੀ ਦਾ ਇਤਿਹਾਸ ਅੱਜ ਸੰਗਤਾਂ ਨੂੰ ਸਰਵਣ ਕਰਾਵਾਂਗੇ। ਇਹ ਗੁਰਦੁਆਰਾ ਟੋਭਾ ਭਾਈ ਸਾਲੋ ਜੀ ਦਾ ਇਤਿਹਾਸ ਇੱਥੇ ਇਹ ਪੀਰ ਸਖੀ ਸਰਵਰ ਪੀਰਾਂ ਦੀ ਬੰਦਗੀ ਕਰਨ ਵਾਲੇ ਜਦੋਂ ਸ੍ਰੀ ਗੁਰੂ ਰਾ- ਰਾਮਦਾਸ ਜੀ ਦੇ ਦਰਸ਼ਨ ਕਰਦੇ ਨੇ ਤਾਂ ਕਿਵੇਂ ਉਹਨਾਂ ਦੇ ਸਿੱਖ ਪਿਆਰੇ ਬਣ ਗਏ। ਤਾਂ ਅੱਜ ਵੀ ਜਦੋਂ ਉਹਨਾਂ ਕੋਲ ਬਾਲਣ ਮੁੱਕ ਜਾਂਦਾ ਹੈ ਤੇ ਪਿੰਡਾਂ ਦੇ ਵਿੱਚ ਹੋਕਾ ਦਿੰਦੇ ਨੇ ਕਿ ਗੋਹੇ ਦੀਆਂ ਪੱਥੀਆਂ ਪਾਥੀਆਂ ਦੇ ਦਿਓ ਤੇ ਬੱਚੇ ਲੈ ਲਓ। ਤਾਂ ਵੱਡੇ ਗੱਡੇ ਜਿਹੜੇ ਭਰ ਕੇ ਉਹ ਲੈ ਆਏ ਸਨ ਪਾਥੀਆਂ ਦੇ। ਤਾਂ ਅੱਜ ਵੀ ਇਤਿਹਾਸ ਗਵਾਹ ਆ ਕਿ ਅੱਜ ਵੀ ਉਹਨਾਂ ਦੇ ਸਥਾਨ ਤੇ ਪਾਥੀਆਂ ਚੜ੍ਹਦੀਆਂ ਨੇ ਤੇ ਬੱਚਿਆਂ ਦੀਆਂ ਦਾਤਾਂ ਮਿਲਦੀਆਂ ਨੇ। ਫਿਰ ਇੱਥੇ ਜਿਹੜੇ ਬੱਚੇ ਸੁੱਕੇ ਹੁੰਦੇ, ਜਿਨ੍ਹਾਂ ਦੇ ਅੰਗ ਪੈਰ ਸੁੱਕ ਜਾਂਦੇ ਆ, ਉਹਨਾਂ ਨੂੰ ਇੱਥੇ ਇਸ ਟੋਭੇ ਵਿੱਚ ਇਸ਼ਨਾਨ ਕਰਾਇਆ ਜਾਂਦਾ, ਉਹ ਵੀ ਠੀਕ ਹੁੰਦੇ ਨੇ। ਇੱਥੋਂ ਬੁਖਾਰ ਦਾ, ਟਾਈਫਾਇਡ ਬੁਖਾਰ ਦਾ ਇੱਥੇ ਗੁਰਬਾਣੀ ਦੇ ਨਾਲ ਇਤਿਹਾਸ ਆ ਕਿ ਉਹ ਵੀ ਇੱਥੇ ਆਉਂਦੇ ਨੇ। ਗੁਰਬਾਣੀ ਦੇ ਵਿੱਚ ਵੀ ਭਾਈ ਸਾਲੋ ਜੀ ਦਾ ਜ਼ਿਕਰ ਆਉਂਦਾ ਹੈ। ਸਾਡੇ ਨਾਲ ਕੁਝ ਸ਼ਰਧਾਲੂ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸਤਨਾਮ ਸਿੰਘ ਬਾਵਾ।
ਦੇਖੋ ਜੀ, ਇਹ ਹੈਗੀ ਆ ਬਾਬਾ ਟੋਬਾ ਭਾਈ ਸਾਲੋ ਜੀ ਦੀ ਜਗ੍ਹਾ। ਇੱਥੇ ਗੁਰੂ ਰਾਮਦਾਸ ਜੀ ਹੋਣਾ ਨੇ ਇੱਥੇ ਬਾਬਾ ਭਾਈ ਸਾਲੋ ਹੋਣਾ ਦੀ ਸੇਵਾ ਲਾਈ ਸੀ ਕਿ ਇਹ ਜਗ੍ਹਾ ਤੇ ਤੁਸੀਂ ਇੱਥੇ ਸੇਵਾ ਕਰੋ। ਤੇ ਬਾਬਾ ਭਾਈ ਸਾਲੋ ਵਾਲੇ ਬਾਬਾ ਭਾਈ ਸਾਲੋ ਜੀ ਇੱਥੇ ਕਾਫੀ ਦੇਰ ਤੋਂ ਸੇਵਾ ਕਰਦੇ ਰਹੇ। ਇੱਕ ਵਾਰ ਬਾਰਿਸ਼ ਦਾ ਟਾਈਮ ਹੈਗਾ ਸੀ, ਬਾਰਿਸ਼ ਦੇ ਵਿੱਚ ਬਾਲਣ ਦੀ ਘਾਟ ਹੋ ਗਈ ਸੀ। ਬਾਲਣ ਦੀ ਘਾਟ ਕਰਕੇ ਬਾਬਾ ਜੀ ਨੇ ਕਿਹਾ ਕਿ ਬਾਲਣ ਮੁੱਕਿਆ ਹੈ ਵਾ ਤੇ ਅੰਦਰੋਂ ਜਿਹੜੇ ਸੁੱਕਾ ਬਾਲਣ ਹੈਗਾ ਨਹੀਂ, ਤੇ ਇੱਥੋਂ ਦੀ ਸੰਗਤਾਂ ਨੂੰ, ਇੱਥੋਂ ਦੇ ਵਾਸੀਆਂ ਨੂੰ ਕਿਹਾ ਕਿ ਤੁਸੀਂ ਭਾਵੇਂ ਬਾਲਣ ਲੈ ਕੇ ਆਓ, ਭਾਵੇਂ ਦੋ ਪਾਥੀਆਂ ਹੀ ਲੈ ਕੇ ਆਓ, ਉਹਦੇ ਬਦਲੇ ਤੁਹਾਨੂੰ ਪੁੱਤਰ ਹਾਸਲ ਹੋਏਗਾ। ਤੇ ਇਹ ਪੁੱਤਰ ਹਾਸਲ ਹੋਏਗਾ। ਲੋਕਾਂ ਨੇ ਫਿਰ ਉੱਥੋਂ ਦੋ ਦੋ ਪਾਥੀਆਂ ਬਦਲੇ ਇੱਕ ਇੱਕ ਪੁੱਤਰ ਹਾਸਲ ਹੋਇਆ ਇਸੇ ਜਗ੍ਹਾ ਦੇ ਉੱਤੇ। ਤੇ ਗੁਰੂ ਰਾਮਦਾਸ ਜੀ ਹੋਰਾਂ ਨੇ ਕਿਹਾ ਕਿ ਇਹ ਇਹ ਕੀ ਗੱਲ, ਬਾਬਾ ਜੀ ਨੇ ਇਹ ਵਰਦਾਨ ਦਿੱਤਾ ਵਾ, ਕੋਈ ਗੱਲ ਨਹੀਂ ਗੀ। ਗੁਰੂ ਰਾਮਦਾਸ ਜੀ ਹੋਰਾਂ ਨੇ ਕਿਹਾ ਕੋਈ ਗੱਲ ਨਹੀਂ, ਬਾਬਾ ਜੀ ਭੋਲੇ ਹੈਗੇ ਆ, ਜੋ ਉਹਨਾਂ ਨੇ ਕਹਿਤਾ ਉਹ ਹੀ ਟੱਲ ਹੋਏਗਾ। ਜੇ ਉਹਨਾਂ ਨੇ ਬੱਚਿਆਂ ਦਾ, ਲੜਕਿਆਂ ਦਾ ਵਰਦਾਨ ਦਿੱਤਾ ਵਾ ਤੇ ਉਹ ਬੱਚੇ ਹੀ ਹੋਣਗੇ, ਉਹਨਾਂ ਦੇ ਘਰ ਮੁੰਡੇ ਹੀ ਹੋਣਗੇ, ਕੋਈ ਗੱਲ ਨਹੀਂ ਗੀ, ਆਉਣ ਦਿਓ, ਕੋਈ ਗੱਲ ਨਹੀਂ। ਤੇ ਇੱਥੇ ਫਿਰ ਲੋਕਾਂ ਨੇ ਬੜਾ ਬਾਲਣ ਲੈ ਕੇ ਆਂਦਾ, ਪਾਥੀਆਂ ਲੈ ਕੇ ਆਂਦਾ। ਲੋਕਾਂ ਨੇ ਦੋ ਦੋ ਪਾਥੀਆਂ ਦੇ ਬਦਲੇ ਇੱਕ ਇੱਕ ਪੁੱਤਰ ਦਿੱਤਾ। ਉਹ ਹੀ ਪਾਥੀਆਂ ਅੱਜ ਤੱਕ ਇੱਥੇ ਚੜ੍ਹਦੀਆਂ ਵਾ। ਤੇ ਲੋਕੀ ਆਪਣੇ ਇਹ ਜਿੰਨੇ ਵੀ ਸੇਵਕ ਹੈ ਜਾਂ ਇੱਥੋਂ ਦੇ ਵਾਸੀ ਆ ਜਾਂ ਦੂਰੋਂ ਦੂਰੋਂ ਜਿੰਨੇ ਵੀ ਸ਼ਰਧਾਲੂ ਆਉਂਦੇ ਆ, ਉਹ ਇੱਥੋਂ ਪਾਥੀਆਂ ਦੇ ਬਦਲੇ ਪੁੱਤਰ ਹਾਸਲ ਕਰਦੇ ਆ। ਉਹੀ ਪਾਥੀਆਂ ਦਾ ਇੱਥੇ ਲੰਗਰ ਬਣਦਾ ਵਾ। ਉਹੀ ਪਾਥੀਆਂ ਇੱਥੇ ਹਰ ਸੰਗਰਾਂਦ ਨੂੰ, ਮੱਸਿਆ ਨੂੰ, ਹਰ ਹਫ਼ਤੇ ਬਾਅਦ ਇੱਥੇ ਲੰਗਰ ਤਿਆਰ ਹੁੰਦਾ ਵਾ। ਤੇ ਅਸੀਂ ਵੀ ਅਸੀਂ ਵੀ ਇੱਥੇ ਕਾਫੀ ਸਮੇਂ ਤੋਂ ਆ ਰਹੇ। ਅਸੀਂ ਵੀ ਜਿਹੜੇ ਬੱਚੇ ਲਿੱਤੇ ਆ ਇੱਥੋਂ ਬਾਬਾ ਜੀ ਦੇ ਕੋਲੇ ਲਿੱਤੇ ਆ, ਅਸੀਂ ਵੀ ਸੰਗਤ ਨੂੰ ਆਸ ਰੱਖਦੇ ਆ, ਇਹੋ ਹੀ ਕਹਿੰਦੇ ਆ ਕਿ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੁੰਦੇ ਜਾਂ ਜਿਨ੍ਹਾਂ ਦੇ ਬੱਚੇ ਸੁੱਕੇ ਆ ਜਾਂ ਕੋਈ ਉਹਨਾਂ ਨੂੰ ਬਿਮਾਰੀ ਆ ਜਾਂ ਬੁਖਾਰ ਆ ਜਾਂ ਕੋਈ ਵੀ ਗੱਲਬਾਤ ਹੈਗੀ ਆ, ਇੱਥੇ ਆਓ। ਇੱਥੇ ਆ ਕੇ ਬਾਬਾ ਜੀ ਦੇ ਬਾਬਾ ਜੀ ਦਾ ਹੁਕਮ ਦੇ ਨਾਲ ਇੱਥੋਂ ਦੀ ਵਿਆਖਿਆ ਸੁਣੋ ਤੇ ਆਪਣੇ ਬੱਚਿਆਂ ਨੂੰ ਹਰੇ ਭਰੇ ਕਰੋ ਤੇ ਆਪਣੇ ਬੱਚੇ ਲਵੋ, ਪਾਥੀਆਂ ਤੋਂ, ਬਾਲਣਾਂ ਤੋਂ ਬੱਚੇ ਲਵੋ। ਤੇ ਬਾਬਾ ਜੀ ਭੋਲੇ ਹੈਗੇ ਆ, ਸਾਨੂੰ ਇੱਥੋਂ ਬਹੁਤ ਕੁਝ ਮਿਲਿਆ ਹੈ।
ਮੈਂ ਭਾਈ ਸਾਹਿਬ ਪੁੱਛਣਾ ਚਾਹਾਂਗਾ ਕਿ ਪੰਜਵੇਂ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਖੁਸ਼ ਹੋ ਕੇ ਭਾਈ ਸਾਲੋ ਜੀ ਨੂੰ ਅੰਮ੍ਰਿਤਸਰ ਦਾ ਪੂਰਾ ਪ੍ਰਬੰਧ ਹੀ ਦੇ ਦਿੱਤਾ ਸੀ।
ਹਾਂ, ਇਹ ਜਗ੍ਹਾ ਇਹ ਜਗ੍ਹਾ ਕਾਫੀ ਦੇਰ ਤੋਂ ਹੋ ਗਈ ਹੈ। ਇਹ ਬਾਬਾ ਭਾਈ ਸਾਲੋ ਵਾਲੀ ਸ੍ਰੀ ਗੋਲਡਨ ਟੈਂਪਲ ਤੋਂ ਇੱਥੇ ਆਏ ਆ। ਪਹਿਲਾਂ ਗੋਲਡਨ ਟੈਂਪਲ ਸੇਵਾ ਕਰਦੇ ਰਹੇ ਆ। ਉਸ ਤੋਂ ਬਾਅਦ ਅਰਜਨ ਬਾਬਾ ਗੁਰੂ ਬਾਬਾ ਜੀ ਨੇ ਇੱਥੇ ਉਹਨਾਂ ਦੀ ਡਿਊਟੀ ਲਾਈ ਕਿ ਤੁਸੀਂ ਇੱਥੇ ਸੇਵਾ ਕਰੋ। ਇੱਥੇ ਸੇਵਾ ਕਰਨ ਦੇ ਨਾਲ ਹੀ ਉਹਨਾਂ ਨੂੰ ਇਹ ਵਰਦਾਨ ਹਾਸਲ ਹੋਏ ਸੀ। ਤੇ ਇਹ ਬਾਬਾ ਜੀ ਇਹ ਇਹ ਬਾਬਾ ਜੀ ਨੇ ਇਹੋ ਹੀ ਵਰ ਦਿੱਤੇ ਆ ਕਿ ਜਿਹੜੇ ਵੀ ਬੱਚੇ ਇੱਥੇ ਲੈ ਜਿਹੜੇ ਬੱਚੇ ਬਾਲਣ ਲੈ ਕੇ ਆਉਣਗੇ, ਪਾਥੀਆਂ ਲੈ ਕੇ ਆਉਣਗੇ, ਉਹਨਾਂ ਨੂੰ ਬੱਚੇ ਜ਼ਰੂਰ ਹੋਣਗੇ।
ਇੱਥੋਂ ਕਹਿੰਦੇ ਟਾਈਫਾਇਡ, ਜਿਨ੍ਹਾਂ ਨੂੰ ਬੁਖਾਰ, ਜਿਹਨਾਂ ਨੂੰ ਧਈਆ ਕਹਿ ਦਿੰਦੇ ਆਪਾਂ, ਤਾਂ ਉਹਨਾਂ ਦਾ ਵੀ ਉਹਨਾਂ ਦਾ
ਹਾਂ, ਇੱਥੇ ਤਪ ਤਈਆ ਦਾ ਨਾ ਇੱਥੇ ਜਿਹੜੇ ਗ੍ਰੰਥੀ ਹੈਗੇ ਨਾ, ਇਹਨਾਂ ਕੋਲ ਤੁਸੀਂ ਵਿਆਖਿਆ ਸੁਣੋਗੇ ਤੇ ਉਹ ਵੀ ਤਪ ਤਈਆ ਨਾਲ ਉਹ ਠੀਕ ਹੋ ਜਾਂਦਾ। ਬੁਖਾਰ ਬਖੂਰ ਹੋਵੇ, ਉਹ ਠੀਕ ਹੋ ਜਾਂਦਾ। ਜੋ ਸੁੱਕੇ ਸੱਕੇ ਬੱਚੇ ਜਿਹੜੇ ਕਮਜ਼ੋਰ ਵੀ ਹੋਣ, ਉਹ ਵਿਆਖਿਆ ਸੁਣਨ ਦੇ ਨਾਲ ਹੀ ਉਹ ਵੀ ਬੱਚੇ ਹਰੇ ਭਰੇ ਹੋ ਜਾਂਦੇ ਆ।
ਕਹਿੰਦੇ ਇੱਥੇ ਚਾਲੀ ਦਿਨ ਜਿਹੜਾ ਲਗਾਤਾਰ ਇੱਥੇ ਇਸ਼ਨਾਨ ਕਰਦਾ ਏ ਜਾਂ ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹਾਂਜੀ, ਜਦ ਚਾਲੀ ਦਿਨ ਇੱਥੇ ਇਸ਼ਨਾਨ ਕਰਦਾ, ਜੇ ਕੋਈ ਬੰਦਾ ਦੂਰੋਂ ਵੀ ਦੂਰ ਰਹਿੰਦਾ ਵਾ, ਬੇਸ਼ੱਕ ਨਹੀਂ ਆ ਸਕਦਾ, ਇੱਥੋਂ ਟੋਪਾ ਸਾਹਿਬ ਦੇ ਵਿੱਚੋਂ ਜਲ ਲੈ ਜਾਵੇ ਕਿ ਉਹ ਕੈਨੀ ਭਰ ਕੇ ਜਲ ਲੈ ਜਾਵੇ, ਉਹ ਜਲ ਦੇ ਨਾਲ ਉੱਥੇ ਚਾਲੀ ਦਿਨ ਭਾਵੇਂ ਇਸ਼ਨਾਨ ਕਰੇ ਤੇ ਉਹਦੇ ਨਾਲ ਵੀ ਬਾਬਾ ਜੀ ਮਿਹਰ ਕਰਦੇ ਆ।
ਜਿਹੜੀਆਂ ਪਾਥੀਆਂ ਚੜ੍ਹਦੀਆਂ ਫਿਰ ਉਹਦਾ ਕੀ ਕੀਤਾ ਜਾਂਦਾ ਹੈ?
ਇੱਥੇ ਜਿਹੜੀਆਂ ਪਾਥੀਆਂ ਚੜ੍ਹਦਾ, ਪਾਥੀਆਂ ਤੇ ਬਹੁਤ ਪਾਥੀਆਂ ਆਉਂਦੀਆਂ। ਅੱਜ ਕੱਲ੍ਹ ਤੇ ਜ਼ਮਾਨਾ ਕੰਪਿਊਟਰ ਆ ਗਿਆ ਹੈਗਾ, ਗੈਸ ਚੁੱਲ੍ਹੇ ਚੱਲਦੇ ਆ, ਪਰ ਇੱਥੇ ਜਿਹੜੀਆਂ ਪਾਥੀਆਂ ਆਉਂਦੀਆਂ ਵਾ, ਉੱਥੇ ਇਹ ਪਾਥੀਆਂ ਦੇ ਨਾਲ ਹੀ ਲੰਗਰ ਲੂੰਗਰ ਬਣਦਾ ਵਾ ਤੇ ਇੱਥੇ ਹੀ ਸੰਗਤ ਨੂੰ ਛਕਾਇਆ ਜਾਂਦਾ ਵਾ। ਪਾਥੀਆਂ ਦੀ ਇੱਥੇ ਕੋਈ ਘਾਟ ਨਹੀਂ ਗੀ, ਬਹੁਤ ਪਾਥੀਆਂ ਆ ਰਹੀਆਂ।
ਜਿਹੜਾ ਕੰਪਿਊਟਰ ਯੁੱਗ ਦੀ ਤੁਸੀਂ ਗੱਲ ਕੀਤੀ ਹੈ, ਮੇਰੇ ਹਿਸਾਬ ਨਾਲ ਤੇ ਆਉਣ ਵਾਲੇ ਸਮੇਂ 'ਚ ਪਾਥੀਆਂ ਹੀ ਹਟ ਮਿਲਣੋਂ ਹਟ ਜਾਣੀਆਂ, ਨਾ ਲੋਕਾਂ ਨੇ ਪੱਥਰੀਆਂ।
ਨਹੀਂ, ਪਾਥੀਆਂ ਪੱਥਦੇ ਨਹੀਂ, ਲੇਕਿਨ ਇੱਥੋਂ ਪਾਥੀਆਂ ਸ਼ਹਿਰ ਦੇ ਚੋਂ ਵੀ ਬਾਹਰੋਂ ਮਿਲ ਜਾਂਦੀਆਂ। ਜਿਹੜੇ ਪਿੰਡਾਂ ਚੋਂ ਹੀ ਲੋਕ ਆਉਂਦੇ ਨਾ, ਚੇਚਾ ਪਾਥੀਆਂ ਲੈ ਕੇ, ਬਾਬਾ ਜੀ ਨੇ ਪਾਥੀਆਂ ਦੇ ਵਰਦਾਨ ਦਿੱਤਾ ਸੀ ਤੇ ਉਹ ਪਾਥੀਆਂ ਹੀ ਇੱਥੇ ਆਉਂਦੀਆਂ ਵਾ। ਪਾਥੀਆਂ ਇੱਥੇ ਆਉਂਦੀਆਂ, ਭਾਵੇਂ ਦੋ ਆਉਣ ਭਾਵੇਂ ਇੱਕ ਆਉਣ, ਪਾਥੀਆਂ ਉੱਤੇ ਬੱਚੇ ਵੀ ਹਾਸਲ ਹੁੰਦੇ ਪਏ ਆ। ਅਸੀਂ ਇਸੇ ਕਰਕੇ ਇਸੇ ਕਰਕੇ ਅਸੀਂ ਵੀ ਸੰਗਤ ਨੂੰ ਇਹ ਕਵਾਂਗੇ, ਕੰਪਿਊਟਰ ਜ਼ਮਾਨੇ ਦੇ ਵਿੱਚ ਤੇ ਚਲੋ ਸਭ ਸਭ ਕੁਝ ਮਿਲ ਜਾਂਦਾ, ਗੈਸਾਂ ਗੂਸਾਂ ਸਭ ਕੁਝ ਤਿਆਰ ਹੈ, ਪਰ ਮਨ ਦੇ ਵਿੱਚ ਜਿਹੜਾ ਹੁੰਦਾ ਵਾ ਕਿ ਯਾਰ ਅਸੀਂ ਪਾਥੀਆਂ ਚੜਾਉਣੀਆਂ, ਪਾਥੀਆਂ ਦੇ ਸਾਨੂੰ ਬੱਚੇ ਹਾਸਲ ਹੋਵੇ, ਇਸੇ ਕਰਕੇ ਲੋਕੀ ਬਹੁਤ ਪਾਥੀਆਂ ਹੀ ਲੈ ਕੇ ਆਉਂਦੇ ਆ।
ਤੁਹਾਨੂੰ ਕਿੰਨੇ ਬੱਚੇ ਇੱਥੋਂ ਮਿਲੇ ਆ, ਤਾਂ ਤੁਹਾਡੇ ਵੇਖਣ 'ਚ ਕਿੰਨੇ ਕੁ ਸੰਗਤ ਇੱਥੋਂ ਬੱਚਿਆਂ ਦੀਆਂ ਦਾਤਾਂ ਲੈ ਗਈ ਹੈ?
ਦੇਖੋ ਜੀ, ਮੈਂ ਤਾਂ ਖੁਦ ਮੈਂ ਖੁਦ ਇੱਥੋਂ ਕਾਫੀ ਦੇਰ ਤੋਂ ਆਉਂਦਾ ਵਾਂ। ਮੇਰੇ ਘਰ ਪਹਿਲਾਂ ਬੇਟੀ ਹੋਈ ਸੀ ਤੇ ਮੈਂ ਬਾਬਾ ਜੀ ਦੇ ਘਰ ਪਾਥੀਆਂ ਵੀ ਚੜਾਈਆਂ, ਪ੍ਰਸ਼ਾਦ ਵੀ ਕੀਤਾ, ਅਰਦਾਸ ਕੀਤੀ ਤੇ ਮੇਰੇ ਖੁਦ ਦੇ ਘਰ ਮੇਰਾ ਫਿਰ ਬਾਅਦ ਦੇ ਚੋਂ ਲੜਕਾ ਵੀ ਹੋਇਆ ਤੇ ਮੈਂ ਉਸ ਤੋਂ ਬਾਅਦ ਬਾਬਾ ਜੀ ਦਾ ਲੜ ਛੱਡਿਆ ਹੀ ਨਹੀਂ। ਜੋ ਵੀ ਕੁਝ ਮੈਂ ਮੰਗਣਾ, ਬਾਬਾ ਜੀ ਮੈਨੂੰ ਤੁਰੰਤ ਦਿੰਦੇ ਆ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਇਸ ਗੱਲੋਂ ਮੈਂ ਕਹਿੰਦਾ ਸੰਗਤ ਨੂੰ, ਤੁਸੀਂ ਵੀ ਆਓ ਤੇ ਇੱਥੇ ਬਾਬਾ ਜੀ ਦੇ ਕੋਲ ਆ ਕੇ ਜ਼ਰੂਰ ਅਰਦਾਸ ਕਰੋ, ਤੁਹਾਡੀਆਂ ਵੀ ਮਨੋਕਾਮਨਾ ਪੂਰੀਆਂ ਹੋਣਗੀਆਂ।
ਜੇ ਕਿਸੇ ਨੇ ਆਉਣਾ ਹੋਵੇ ਤਾਂ ਐਡਰੈਸ ਦੱਸ ਦਿਓ, ਇੱਥੇ ਕਿਸ ਤਰ੍ਹਾਂ ਪਹੁੰਚ ਸਕਦਾ ਕੋਈ?
ਇਹ ਜਿਹੜਾ ਐਡਰੈਸ ਹੈਗਾ ਵਾ, ਗੋਲਡਨ ਟੈਂਪਲ ਦੇ ਕੋਲ ਹੀ ਅੰਦਰੋਂ ਅੰਦਰੀ ਵੀ ਰਸਤਾ ਪੈਂਦਾ ਵਾ। ਇਹ ਗੁਰੂ ਬਾਜ਼ਾਰ ਦੇ ਵਿੱਚੋਂ ਸਾਨੂੰ ਰਸਤਾ ਪੈਂਦਾ ਵਾ। ਇਹ ਰਸਤਾ ਬੰਬੇ ਵਾਲੇ ਖੂਹ ਦੇ ਕੋਲ ਵਿਚਕਾਰ ਕਰਕੇ ਆਉਂਦਾ। ਇਹਦੇ ਲਾਗੇ ਕੇਸਰ ਦਾ ਢਾਬਾ ਮਸ਼ਹੂਰ ਹੈਗਾ ਕਾਫੀ। ਕੇਸਰ ਦੇ ਢਾਬੇ ਦੇ ਕੋਲ ਹੀ ਇਹ ਗੁਰਦੁਆਰਾ ਬਣਿਆ ਹੈ। ਜਗ੍ਹਾ ਭਾਵੇਂ ਥੋੜੀ ਹੈ, ਪਰ ਚਲੋ ਸੰਗਤ ਸਹਿਯੋਗ ਦੇਵੇਗੀ ਤੇ ਜਗ੍ਹਾ ਵੱਡੀ ਕਰਦੇ ਪਏ ਆ, ਹੁਣ ਥੋੜੀ ਥੋੜੀ ਜਗ੍ਹਾ ਬਣਾਉਂਦੇ ਪਏ ਆ। ਪਰ ਇੱਥੇ ਹਰ ਐਤਵਾਰ ਇੰਨਾ ਕੁ ਰਸ਼ ਹੁੰਦਾ, ਇੰਨਾ ਕੁ ਰਸ਼ ਹੁੰਦਾ ਕਿ ਲੋਕ ਇੱਥੇ ਅੰਦਰ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਹੁੰਦੀ। ਤੇ
ਐਤਵਾਰ ਇੱਥੇ ਖਾਸ ਕਰਕੇ ਲੋਕ ਪਾਥੀਆਂ ਲੈ ਕੇ ਆਉਂਦੇ ਨੇ।
ਐਤਵਾਰ ਕਿਉਂਕਿ ਸੰਗਤ ਗੋਲਡਨ ਟੈਂਪਲ ਵੀ ਆਉਂਦੀ ਹੈ ਤੇ ਐਤਵਾਰ ਇੱਥੇ ਇਹ ਸੰਗਤ ਇਸੇ ਕਰਕੇ ਵੀ ਜ਼ਿਆਦਾ ਆਉਂਦੀ ਹੈ ਕਿਉਂਕਿ ਗੋਲਡਨ ਟੈਂਪਲ ਦਾ ਕੁਝ ਰਸ਼ ਇੱਥੇ ਆਉਂਦਾ, ਕੁਝ ਸ਼ਹਿਰ ਦਾ ਰਸ਼ ਇੱਥੇ ਚਲੀਸਾ ਕੱਟਣ ਵਾਸਤੇ ਵੀ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਬਾਬੇ ਦੇ ਇੱਥੇ ਮੰਨਤਾ ਹੀ ਇੰਨੀ ਕੁ ਹੋ ਰਹੀ ਹੈ, ਇੰਨੀ ਕੁ ਮੰਨਤਾ ਹੋ ਰਹੀ ਹੈ ਕਿ ਜੋ ਵੀ ਕੁਝ ਮੰਗੋ ਬਾਬਾ ਜੀ ਦਿੰਦੇ ਹੀ ਦਿੰਦੇ ਆ।
ਤਾਂ ਇੱਥੇ ਇਸ਼ਨਾਨ ਕਰਨ ਦੇ ਨਾਲ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਸੰਗਤਾਂ ਦੀਆਂ ਦੂਰ ਹੁੰਦੀਆਂ ਨੇ, ਜੇ ਜਲ ਵੀ ਲੈ ਕੇ ਜਾਂਦੇ ਨੇ?
ਦੇਖੋ ਜੀ, ਜੇ ਜੇ ਤੇ ਇਹ ਜਲ ਜਿਹੜਾ ਹੈਗਾ ਇੱਥੋਂ ਦਾ, ਚਲੋ ਅਸੀਂ ਆਪਣਾ ਇਹ ਇਹ ਤੇ ਸਾਡੀਆਂ ਕਹਿਣ ਦੀਆਂ ਗੱਲਾਂ ਨਾ, ਜੇ ਅਸੀਂ ਆਪਣੇ ਮਨ ਦੇ ਵਿੱਚ ਸ਼ਰਧਾ ਲੈ ਕੇ ਚੱਲੀਏ, ਇੱਥੇ ਜਿਹੜਾ ਟੋਭਾ ਸਾਹਿਬ ਬਾਬਾ ਜੀ ਨੇ ਬਣਾਇਆ ਹੈ ਵਾ, ਸ਼ੁਰੂ ਤੋਂ ਬਣਾਇਆ ਹੈ ਟੋਭਾ ਸਾਹਿਬ, ਇਹ ਇਹ ਜਲ ਆਪਣੇ ਤੁਸੀਂ ਜਿੱਥੇ ਕਾਰੋਬਾਰ ਕਰਦੇ ਉੱਥੇ ਉੱਥੇ ਛਿੜਕੋ, ਉਹ ਕਾਰੋਬਾਰ ਚੱਲਣਗੇ। ਆਪਣੇ ਬੱਚੇ ਜਿਹੜੇ ਤੁਹਾਡੇ, ਜੇ ਜੇ ਤੁਸੀਂ ਦੂਰੋਂ ਦੂਰੋਂ ਆਉਂਦੇ ਜੇ, ਇੱਥੋਂ ਤੁਸੀਂ ਕੈਨੀ ਭਰ ਕੇ ਲੈ ਜਾਓ, ਉਹੀ ਉਹੀ ਜਲ ਦੇ ਨਾਲ ਉਹ ਇਸ਼ਨਾਨ ਕਰੋ ਥੋੜਾ ਥੋੜਾ ਕਰਕੇ, ਉਹ ਬਾਬਾ ਜੀ ਉਹਦੇ ਤੇ ਵੀ ਉਹਦੇ ਤੇ ਵੀ ਮਿਹਰ ਕਰਦੇ ਜੀ ਇਹ ਜਲ ਦੇ ਉੱਤੇ।
ਤਾਂ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਭਾਈ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਵਾਕਈ ਇਥੋਂ ਆਪਣੇ ਬੱਚਿਆਂ ਦੀਆਂ ਦਾਤਾਂ ਲਈਆਂ ਨੇ ਤੇ ਲੰਮਾ ਸਮਾਂ ਹੋ ਗਿਆ ਇਸ ਗੁਰਦੁਆਰਾ ਸਾਹਿਬ ਦੇ ਨਾਲ ਜੁੜੇ ਨੇ, ਇੱਥੇ ਨਜ਼ਦੀਕ ਹੀ ਰਹਿੰਦੇ ਨੇ। ਤੇ ਉਹਨਾਂ ਨੇ ਦੱਸਿਆ ਕਿ ਮੇਰੇ ਵੇਖਣ 'ਚ ਪਤਾ ਨਹੀਂ ਲੱਖਾਂ ਹਜ਼ਾਰਾਂ ਕਰੋੜਾਂ ਹੀ ਸੰਗਤਾਂ ਇਥੋਂ ਪੁੱਤਰ ਦੀਆਂ ਦਾਤਾਂ ਲੈ ਗਈਆਂ ਤੇ ਪਾਥੀਆਂ ਚੜਾ ਕੇ ਪੁੱਤਰ ਦੀਆਂ ਦਾਤਾਂ ਮਿਲਦੀਆਂ ਨੇ। ਵਾਕਈ ਇੱਕ ਅਨੋਖਾ ਇਤਿਹਾਸ ਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ Nirpakh Post. ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।